ਸਤਿ ਸ਼੍ਰੀ ਅਕਾਲ ਜੀ ਦੋਸਤੋ, ਅਸੀਂ ਆਮ ਤੌਰ ਦੇ ਉੱਪਰ ਦੇਖਦੇ ਹਾਂ ਕਿ ਬਹੁਤ ਸਾਰੇ ਲੋਕਾਂ ਨੂੰ ਜ਼ਿੰਦਗੀ ਤੋਂ ਕੋਈ ਨਾ ਕੋਈ ਸ਼ਿਕਾਇਤ ਜ਼ਰੂਰ ਰਹਿੰਦੀ ਆ। ਉਹ ਅਕਸਰ ਉਸ ਚੀਜ਼ ਬਾਰੇ ਗੱਲ ਕਰਦੇ ਨੇ ਜੋ ਉਹਨਾਂ ਦੇ ਕੋਲ ਨਹੀਂ ਹੁੰਦੀ। ਇਸੇ ਕਾਰਨ ਜੋ ਉਹਨਾਂ ਦੇ ਕੋਲ ਹੁੰਦਾ, ਜੋ ਕੁਦਰਤ ਨੇ ਉਹਨਾਂ ਨੂੰ ਦਾਤ ਦਿੱਤੀ ਹੁੰਦੀ ਆ, ਉਹ ਉਸ ਦਾ ਪੂਰਾ ਆਨੰਦ ਨਹੀਂ ਲੈ ਸਕਦੇ। ਕੀ ਅਸੀਂ ਕਦੇ ਸੋਚਿਆ ਕਿ ਦੁਨੀਆ ਦੇ ਵਿੱਚ ਇਦਾਂ ਦੇ ਬਹੁਤ ਸਾਰੇ ਇਨਸਾਨ ਨੇ ਜਿਨ੍ਹਾਂ ਨੂੰ ਕੁਦਰਤ ਨੇ ਸਰੀਰ ਵੀ ਪੂਰਾ ਨਹੀਂ ਦਿੱਤਾ? ਉਹਨਾਂ ਦੇ ਵਿੱਚੋਂ ਜਦੋਂ ਕੁਝ ਇਨਸਾਨ ਆਪਦੀ ਮਿਹਨਤ, ਆਪਦੇ ਸਿਰ ਦੇ ਨਾਲ ਤਰੱਕੀ ਕਰਕੇ ਬਹੁਤ ਉੱਪਰ ਪਹੁੰਚ ਜਾਂਦੇ ਨੇ, ਉਦੋਂ ਸਾਨੂੰ ਮਹਿਸੂਸ ਹੁੰਦਾ ਕਿ ਸਾਨੂੰ ਕੀ ਪ੍ਰਾਪਤ ਹੋਇਆ ਸੀ ਅਤੇ ਅਸੀਂ ਉਸ ਦਾ ਕਿਉਂ ਪੂਰਾ ਫਾਇਦਾ ਨਹੀਂ ਉਠਾ ਸਕੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਇਦਾਂ ਦੀ ਲੜਕੀ ਦੀ ਗੱਲ ਕਰਾਂਗੇ ਜਿਹੜੀ ਤਾੜੀਆਂ ਨਹੀਂ ਮਾਰ ਸਕਦੀ, ਕਿਉਂਕਿ ਉਸ ਦਾ ਜਨਮ ਬਿਨਾਂ ਬਾਹਾਂ ਤੋਂ ਹੋਇਆ। ਪਰ ਜਦੋਂ ਉਹ ਲੜਕੀ ਕਿਤੇ ਵੀ ਜਾਂਦੀ ਆ ਤਾਂ ਲੋਕ ਤਾੜੀਆਂ ਨਾਲ ਆਕਾਸ਼ ਨੂੰ ਗੂੰਜਣ ਲਾ ਦਿੰਦੇ ਨੇ। ਉਸ ਲੜਕੀ ਦਾ ਜਨਮ ਇੱਕ ਐਸੀ ਨਾਮੁਰਾਦ ਬਿਮਾਰੀ ਦੇ ਨਾਲ ਹੋਇਆ ਜਿਹੜੀ ਦੁਨੀਆ ਦੇ ਵਿੱਚ ਬਹੁਤ ਰੇਅਰ ਪਾਈ ਜਾਂਦੀ ਆ, ਜਿਸ ਨੂੰ phokomelia ਕਿਹਾ ਜਾਂਦਾ। phokomelia ਇੱਕ ਇਦਾਂ ਦੀ ਬਿਮਾਰੀ ਆ ਜਿਹੜੀ ਮਾਂ ਦੇ ਗਰਭ ਦੇ ਵਿੱਚ ਬੱਚੇ ਨੂੰ ਹੁੰਦੀ ਆ, ਜਿਸ ਦੇ ਨਾਲ ਬੱਚੇ ਦੇ ਅੰਗ ਪੈਰ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੁੰਦੇ। ਲੜਕੀ ਵੀ ਇਸ ਬਿਮਾਰੀ ਤੋਂ ਪੀੜਤ ਹੋਈ, ਜਿਸ ਕਾਰਨ ਇਹਦੀਆਂ ਦੋਹੇ ਬਾਹਾਂ ਵਿਕਸਿਤ ਨਹੀਂ ਹੋ ਸਕੀਆਂ। phokomelia ਇੰਨੀ ਰੇਅਰ ਆ ਕਿ ਦੁਨੀਆ ਦੇ ਵਿੱਚ ਲਗਭਗ ਇੱਕ ਲੱਖ ਪੈਂਹਠ ਹਜ਼ਾਰ ਬੱਚੇ ਦੇ ਮਗਰ ਇੱਕ ਬੱਚਾ ਇਸ ਬਿਮਾਰੀ ਦੇ ਸ਼ਿਕਾਰ ਦੇ ਵਿੱਚ ਆਉਂਦਾ, ਤੇ ਉਹਨਾਂ ਬਦਕਿਸਮਤ ਬੱਚਿਆਂ ਦੇ ਵਿੱਚੋਂ ਇੱਕੋ ਲੜਕੀ ਵੀ ਸੀਗੀ ਜਿਸ ਨੂੰ ਅੱਜ ਪੂਰਾ ਦੇਸ਼ ਸਲਾਮ ਕਰਦਾ, ਜਿਸ ਨੇ ਦੋ ਹਜ਼ਾਰ ਤੇਈ ਦਾ Arjun award ਜਿੱਤਿਆ। ਉਸ ਦੀ ਗੱਲ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ।
Sheetal Devi.
Sushri Sheetal Devi.
Sheetal Devi.
ਇਸ ਲੜਕੀ ਦਾ ਨਾਮ ਹੈ Sheetal Devi. Sheetal Devi ਦਾ ਜਨਮ ਦਸ ਜਨਵਰੀ ਦੋ ਹਜ਼ਾਰ ਸੱਤ ਨੂੰ Jammu Kashmir ਦੇ Kishtwar ਜ਼ਿਲ੍ਹੇ ਦੇ ਇੱਕ ਪਿੰਡ Loidhar ਵਿਖੇ ਹੋਇਆ। ਸ਼ੀਤਲ ਦੇ ਪਿਤਾ ਮਾਨ ਸਿੰਘ ਇੱਕ ਗਰੀਬ ਕਿਸਾਨ ਅਤੇ ਉਸ ਦੀ ਮਾਤਾ ਸ਼ਕਤੀ ਦੇਵੀ ਬੱਕਰੀਆਂ ਪਾਲ ਕੇ ਆਪਣੇ ਬੱਚੇ ਪਾਲਦੇ ਰਹੇ ਹਨ। phokomelia ਦੇ ਕਾਰਨ ਸ਼ੀਤਲ ਦਾ ਜਨਮ ਬਿਨਾਂ ਬਾਹਾਂ ਤੋਂ ਹੋਇਆ। ਇੱਕ ਬਿਨਾਂ ਬਾਹਾਂ ਵਾਲੀ ਬੱਚੀ ਦੇ ਘਰੇ ਪੈਦਾ ਹੋਣ ਤੋਂ ਬਾਅਦ ਉਸ ਬੱਚੀ ਦੇ ਭਵਿੱਖ ਨੂੰ ਲੈ ਕੇ ਸ਼ੀਤਲ ਦੇ ਮਾਤਾ-ਪਿਤਾ ਅਕਸਰ ਚਿੰਤਿਤ ਰਹਿੰਦੇ ਸੀ। ਉਹਨਾਂ ਨੂੰ ਨਹੀਂ ਸੀ ਪਤਾ ਕਿ ਬਿਨਾਂ ਬਾਹਾਂ ਵਾਲੀ ਬੱਚੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮਹਾਨ ਨਿਸ਼ਾਨੇਬਾਜ਼ ਬਣੇਗੀ। ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਜਿਹਦੀ ਬਾਹਾਂ ਨਹੀਂ ਹੈਗੀਆਂ ਉਹ ਨਿਸ਼ਾਨੇ ਕਿਵੇਂ ਲਾਊਗੀ। ਜੀ ਹਾਂ, ਇਹ ਸ਼ੀਤਲ ਨੇ ਜਿਹੜਾ Arjun award ਜਿੱਤਿਆ, ਇਹ ਨਿਸ਼ਾਨੇਬਾਜ਼ੀ ਦੇ ਵਿੱਚ ਹੀ ਜਿੱਤਿਆ। ਇਹੀ ਸ਼ੀਤਲ ਦੀ ਖਾਸੀਅਤ ਆ। ਸ਼ੀਤਲ ਨੇ phokomelia ਤੋਂ ਹਾਰ ਨਾ ਮੰਨੀ ਅਤੇ ਬਚਪਨ ਤੋਂ ਹੀ ਆਪਣੇ ਸਾਰੇ ਕੰਮ ਪੈਰਾਂ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ। ਸ਼ੀਤਲ ਨੂੰ ਕੁਦਰਤ ਨੇ ਇੱਕ ਵੱਖਰੀ ਦਾਤ ਬਖਸ਼ੀ ਕਿ ਬਚਪਨ ਤੋਂ ਹੀ ਸ਼ੀਤਲ ਬਿਨਾਂ ਹੱਥਾਂ ਤੋਂ ਉੱਚੇ ਤੋਂ ਉੱਚੇ ਦਰਖਤ ਦੇ ਉੱਪਰ ਚੜ੍ਹ ਜਾਂਦੀ ਸੀ। ਦੋ ਹਜ਼ਾਰ ਇੱਕੀ ਦੇ ਵਿੱਚ ਭਾਰਤੀ ਫੌਜ ਦੀ ਇਕਾਈ ਰਾਸ਼ਟਰੀ ਰਾਈਫਲਸ ਦੇ ਵੱਲੋਂ Kishtwar ਦੇ ਮੁਗਲ ਮੈਦਾਨ ਦੇ ਵਿੱਚ ਇੱਕ ਨੌਜਵਾਨ ਪ੍ਰੋਗਰਾਮ ਕਰਾਇਆ ਗਿਆ, ਜਿਸ ਵਿੱਚ ਸ਼ੀਤਲ ਨੇ ਵੀ ਭਾਗ ਲਿਆ। ਇਸ ਪ੍ਰੋਗਰਾਮ ਦੇ ਦੌਰਾਨ ਫੌਜ ਦੇ ਅਧਿਕਾਰੀਆਂ ਦੀ ਨਿਗਾਹ ਸ਼ੀਤਲ ਦੇ ਉੱਪਰ ਪਈ। ਸ਼ੀਤਲ ਨੇ ਆਪਣੇ ਆਤਮ ਵਿਸ਼ਵਾਸ ਅਤੇ ਆਪਣੀ ਪ੍ਰਤਿਭਾ ਦੇ ਨਾਲ ਫੌਜੀ ਅਧਿਕਾਰੀਆਂ ਨੂੰ ਬਹੁਤ ਪ੍ਰਭਾਵਿਤ ਕੀਤਾ। ਇਸ ਕੈਂਪ ਤੋਂ ਬਾਅਦ ਫੌਜ ਨੇ ਸ਼ੀਤਲ ਦੀ ਪੜ੍ਹਾਈ ਅਤੇ ਇਲਾਜ ਦੀ ਪੂਰੀ ਜ਼ਿੰਮੇਵਾਰੀ ਆਪਣੇ ਉੱਪਰ ਲੈ ਲਈ। ਫੌਜ ਨੇ ਆਪਣੇ ਸਪੋਰਟਸ ਫਿਜ਼ੀਓਥੈਰੇਪਿਸਟ ਸ਼੍ਰੀਕਾਂਤ ਅਯੰਗਰ ਤੋਂ ਸ਼ੀਤਲ ਦੇ ਪੂਰੇ ਸਰੀਰ ਦਾ ਚੈੱਕਅਪ ਕਰਾਇਆ, ਜਿਸ ਵਿੱਚ ਸ਼੍ਰੀ ਅਯੰਗਰ ਨੇ ਇਹ ਮੁਲਾਂਕਣ ਕਰਕੇ ਫੌਜ ਨੂੰ ਦੱਸਿਆ ਕਿ ਸ਼ੀਤਲ ਦੇ ਸਰੀਰ ਦਾ ਉੱਪਰਲਾ ਹਿੱਸਾ ਬਹੁਤ ਮਜ਼ਬੂਤ ਹੈ। ਉਸਨੇ ਸ਼ੀਤਲ ਨੂੰ ਦਸ ਵਿੱਚੋਂ ਸਾਢੇ ਅੱਠ ਅੰਕ ਦੱਸ ਦਿੱਤੇ। ਸ਼੍ਰੀ ਅਯੰਗਰ ਨੇ ਫੌਜ ਨੂੰ ਦੱਸਿਆ ਕਿ ਸ਼ੀਤਲ ਦੌੜ, ਤੀਰਅੰਦਾਜ਼ੀ ਅਤੇ ਤੈਰਾਕੀ ਦੇ ਵਿੱਚ ਭਾਗ ਲੈ ਸਕਦੀ ਹੈ। ਬਸ ਫਿਰ ਕੀ ਸੀ, ਫੌਜ ਨੇ ਸ਼ੀਤਲ ਨੂੰ ਸ਼੍ਰੀ ਮਾਤਾ ਵੈਸ਼ਨੂ ਦੇਵੀ shrine board sports complex academy ਤੋਂ ਆਰਚਰੀ ਦੀ ਟ੍ਰੇਨਿੰਗ ਦਿਵਾਉਣ ਦਾ ਫੈਸਲਾ ਕਰ ਲਿਆ ਅਤੇ ਫੌਜ ਨੇ ਅਕੈਡਮੀ ਦੇ ਕੋਚ ਅਭਿਲਾਸ਼ਾ ਚੌਧਰੀ ਅਤੇ Kuldeep bedwan ਜੀ ਦੇ ਨਾਲ ਸ਼ੀਤਲ ਬਾਰੇ ਗੱਲਬਾਤ ਕੀਤੀ, ਜਿਨ੍ਹਾਂ ਨੇ ਬਹੁਤ ਉਤਸ਼ਾਹਿਤ ਹੋ ਕੇ ਸ਼ੀਤਲ ਨੂੰ ਆਪਣੀ ਅਕੈਡਮੀ ਦੇ ਵਿੱਚ ਆਉਣ ਦਾ ਸੱਦਾ ਭੇਜਿਆ। ਸਭ ਤੋਂ ਪਹਿਲਾਂ ਫੌਜ ਨੇ ਕੋਸ਼ਿਸ਼ ਕੀਤੀ ਕਿ ਸ਼ੀਤਲ ਨੂੰ ਬੰਗਲੁਰੂ ਤੋਂ ਨਕਲੀ ਬਾਹਾਂ ਲਵਾ ਕੇ ਆਰਚਰੀ ਦੀ ਟ੍ਰੇਨਿੰਗ ਸ਼ੁਰੂ ਕਰਾਈ ਜਾਵੇ, ਪਰ ਉਸ ਵਿੱਚ ਸਫਲਤਾ ਨਾ ਮਿਲ ਸਕੀ, ਜਿਸ ਕਾਰਨ ਇੱਕ ਵਾਰ ਸ਼ੀਤਲ ਕਾਫੀ ਨਿਰਾਸ਼ ਹੋ ਗਈ। ਪਰ ਸ਼ੀਤਲ ਦੇ ਕੋਚ ਸ਼੍ਰੀ Kuldeep bedwan ਨੇ ਸ਼ੀਤਲ ਨੂੰ ਇੱਕ ਯੂ ਐਸ ਏ ਦੇ armless Archer ਨਿਸ਼ਾਨੇਬਾਜ਼ ਮੈਟ ਸਟੈਜਮੈਨ ਦੀ ਉਦਾਹਰਨ ਦੇ ਕੇ ਸ਼ੀਤਲ ਨੂੰ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕੀਤੀ ਅਤੇ ਬਿਨਾਂ ਬਾਹਾਂ ਤੋਂ ਤੀਰ ਅੰਦਾਜ਼ੀ ਦੀ ਸਿਖਲਾਈ ਵਾਸਤੇ ਤਿਆਰ ਹੋਣ ਲਈ ਕਿਹਾ, ਜਿਸ ਤੋਂ ਬਾਅਦ ਸ਼ੀਤਲ ਤੇ ਉਸ ਦੇ ਕੋਚ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ। ਸ਼ੀਤਲ ਵਾਸਤੇ ਇੱਕ ਖਾਸ ਤਰ੍ਹਾਂ ਦਾ ਧਨੁਸ਼ ਤਿਆਰ ਕੀਤਾ ਗਿਆ, ਜਿਸ ਨੂੰ ਸ਼ੀਤਲ ਨੇ ਆਪਣੇ ਪੈਰਾਂ ਦੇ ਨਾਲ ਚਲਾਉਣਾ ਸ਼ੁਰੂ ਕੀਤਾ। ਇਸ ਤੋਂ ਬਾਅਦ ਸ਼ੀਤਲ ਨੇ ਨੈਸ਼ਨਲ ਲੈਵਲ ਤੇ ਮੈਡਲਾਂ ਦੀ ਝੜੀ ਲਗਾ ਦਿੱਤੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਪੈਰਾ ਏਸ਼ੀਆ ਖੇਡਾਂ ਦੋ ਹਜ਼ਾਰ ਤੇਈ ਦੇ ਵਿੱਚ ਸ਼ੀਤਲ ਭਾਰਤ ਵਾਸਤੇ ਤੀਰ ਅੰਦਾਜ਼ੀ ਦੇ ਵਿੱਚ ਦੋ ਗੋਲਡ ਅਤੇ ਇੱਕ ਸਿਲਵਰ ਮੈਡਲ ਲੈ ਕੇ ਆਈ। ਇਸ ਤੋਂ ਬਿਨਾਂ ਹੋਰ ਵੀ ਅੰਤਰਰਾਸ਼ਟਰੀ ਮੈਡਲ ਸ਼ੀਤਲ ਨੇ ਜਿੱਤੇ, ਜਿਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਭਾਰਤ ਸਰਕਾਰ ਵੱਲੋਂ ਸ਼ੀਤਲ ਨੂੰ Arjun award ਦਿੱਤਾ ਗਿਆ। ਸ਼ੀਤਲ ਅਕਸਰ ਇੱਕ ਗੱਲ ਕਹਿੰਦੀ ਹੈ ਕਿ ਕਿਸੇ ਵਿਅਕਤੀ ਵਿੱਚ ਕੋਈ ਕਮੀ ਨਹੀਂ ਹੁੰਦੀ, ਕਮੀ ਹੁੰਦੀ ਹੈ ਤਾਂ ਸਿਰਫ ਤੇ ਸਿਰਫ ਸਖਤ ਮਿਹਨਤ ਦੀ ਹੁੰਦੀ ਹੈ। ਇਸ ਕੁੜੀ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ? ਇਸ ਵੀਡੀਓ ਨੂੰ ਜੇ ਤੁਹਾਨੂੰ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਇਹ ਇੰਨੀ ਪ੍ਰੇਰਨਾਦਾਇਕ ਹੈ ਇਸ ਕੁੜੀ ਦੀ ਜ਼ਿੰਦਗੀ ਕਿ ਜਿਹੜੇ ਲੋਕ ਛੋਟੀ ਛੋਟੀ ਗੱਲ ਤੇ ਰੋਈ ਜਾਂਦੇ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਜੇ ਕੁੜੀ ਆਪਣੀ ਮਿਹਨਤ ਦੇ ਨਾਲ ਸਰਵਾਈਵ ਕਰ ਸਕਦੀ ਆ ਤਾਂ ਤੁਸੀਂ ਕਿਉਂ ਨਹੀਂ ਕਰ ਸਕਦੇ।
ਇਸ ਕਰਕੇ ਛੋਟੀ ਛੋਟੀ ਗੱਲ ਤੇ ਰੋਣਾ ਛੱਡੀਏ, ਮਿਹਨਤ ਕਰੀਏ, ਜ਼ਿੰਦਗੀ ਦੇ ਵਿੱਚ ਜਿੱਤਣ ਵਾਸਤੇ ਬਹੁਤ ਕੁਝ ਪਿਆ। ਧੰਨਵਾਦ।